ਆਓ ਤੁਹਾਨੂੰ ਸਾਡੇ ਪਿੰਡ ਦੀਆਂ ਨਾਲੀਆਂ ਦਿਖਾਉਂਦੇ ਹਾਂ ਪਹਿਲਾਂ, ਤੇ ਬਾਅਦ ਦੇ ਵਿੱਚ ਕਹਿ ਦਿੰਦੇ ਨੇ ਕਿ ਬਣੀਆਂ ਹੋਈਆਂ ਨਾਲੀਆਂ ਇਹਨਾਂ ਦੀ ਲੋੜ ਨਹੀਂ ਸੀ, ਐਂ ਬਣਾਤੀਆਂ। ਪਰ ਤੁਹਾਨੂੰ ਦਿਖਾਉਂਦੇ ਹਾਂ ਵੀ ਇਹ ਚੀਜ਼ਾਂ ਦੀ ਜ਼ਰੂਰਤ ਹੈ। ਇਹਦੇ ਲਈ ਪਿੰਡ ਦੇ ਵਿੱਚ ਇੱਕ ਆਵਾਜ਼ ਉਠਾਉਣੀ ਪੈਂਦੀ ਹੈ ਤੇ ਕੁਛ ਵਰਕਰਾਂ ਨੂੰ ਮੂਹਰੇ ਲੱਗ ਕੇ ਇਹਨਾਂ ਲਈ ਤੁਰਨਾ ਪੈਂਦਾ ਹੈਗਾ। ਅਸੀਂ ਇਸ ਦੇ ਲਈ ਤੁਰੇ ਕਿਉਂਕਿ ਪਿੰਡ ਦੇ ਵਿਕਾਸ ਦੇ ਲਈ ਜੇ ਅਸੀਂ ਤੁਰਾਂਗੇ ਤਾਂ ਹੀ ਵਿਕਾਸ ਹੋਊਗਾ। ਪਿੰਡ ਦੇ ਵਿੱਚ ਨਾਲੀਆਂ ਦੇ ਹਾਲਾਤ ਇੰਨੇ ਜ਼ਿਆਦਾ ਮਾੜੇ ਨੇ। ਗੱਲ ਕਰੀਏ, ਨਾਲੀਆਂ ਦੇ ਵਿੱਚ ਕਾਲਾ ਗਾਰਾ ਬਣ ਚੁੱਕਿਆ। ਇੱਕ ਨਾਲੀ ਦੀ ਅਸੀਂ ਸੁਧਾਰ ਕੀਤਾ ਸੀ, ਨਾਲੀ ਤੇ ਰਦੇ ਲਵਾ ਕੇ ਵਿੱਚੋਂ ਪੱਕੀ ਕਰਵਾਈ ਤੇ ਕਿੰਨਾ ਵਧੀਆ ਪਾਣੀ ਲੰਘ ਰਿਹਾ ਹੈਗਾ। ਤੇ ਗੱਲ ਕਰੀਏ ਦੂਸਰੀ ਸਾਈਡ ਵਾਲੀ ਨਾਲੀ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਨੇਗੇ। ਨਾਲੀਆਂ ਦੇ ਵਿੱਚ ਕਾਲਾ ਗਾਰਾ ਹੋ ਚੁੱਕਿਆ, ਪਾਣੀ ਲੰਘਦਾ ਨਹੀਂ। ਉਹਦੇ ਸੁਧਾਰ ਦੇ ਲਈ ਅਸੀਂ ਸਾਰੇ ਪਾਰਟੀ ਵਰਕਰ ਸਾਹਿਬਾਨਾਂ ਨੇ ਰਲ ਮਿਲ ਕੇ ਸੈਕਟਰੀ ਸਾਹਿਬਾਨਾਂ ਨੂੰ ਬੇਨਤੀ ਕੀਤੀ ਤੇ ਉਹਨਾਂ ਨੇ ਸਾਨੂੰ ਮਿਸਤਰੀ ਦਿੱਤੇ। ਦੇਖੋ ਕਿੰਨੇ ਮਾੜੇ ਹਾਲਾਤ ਨੇ ਨਾਲੀਆਂ 'ਚ, ਪਾਣੀ ਤਾਂ ਕੀ ਲੰਘਣਾ ਗਾ, ਕਾਲਾ ਗਾਰਾ ਬਣ ਕੇ ਇੰਨੀ ਜ਼ਿਆਦਾ ਮੁਸ਼ਕ ਮਾਰ ਰਹੀ ਸੀ ਵੀ ਖੜ੍ਹਨਾ ਬੈਠਣਾ ਵੀ ਇੱਥੇ ਔਖਾ ਹੈਗਾ। ਇਹਦੇ ਸੁਧਾਰ ਦੇ ਲਈ ਅਸੀਂ ਇਹਨਾਂ ਨਾਲੀਆਂ ਨੂੰ ਉੱਚੀਆਂ ਕਰਾ ਕੇ, ਵਿੱਚੋਂ ਪੱਕੀਆਂ ਕਰਾ ਕੇ ਪਾਣੀ ਦਾ ਨਿਕਾਸ ਕਰਵਾ ਰਹੇ ਆਂਗੇ। ਤੇ ਬਾਕੀ ਅਸੀਂ ਜੋ ਗਲੀਆਂ ਦੀ ਮਨਜ਼ੂਰੀ ਵੀ ਲੈਤੀ ਹੈਗੀ, ਜੋ ਗਲੀਆਂ ਦੀ ਮਨਜ਼ੂਰੀ ਲੈਤੀ ਹੈ, ਉਹਨਾਂ ਨੂੰ ਉੱਚੀਆਂ ਕਰਕੇ ਪੱਕੀਆਂ ਵੀ ਕਰਵਾਵਾਂਗੇ। ਤੇ ਗੱਲ ਕਰੀਏ, ਸਾਰੀ ਪਾਰਟੀ ਤੇ ਵਰਕਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਜੋ ਸਾਡੇ ਨਾਲ ਸਹਿਯੋਗ ਕਰ ਰਹੇ ਨੇਗੇ। ਪਿੰਡ ਵਾਲਿਆਂ ਨੂੰ ਅਪੀਲ ਹੈ, ਜੇ ਸਾਡੇ ਵਿਕਾਸ ਕਾਰਜਾਂ ਵਾਲੇ ਕੰਮ ਚੰਗੇ ਲੱਗਦੇ ਨੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਧੰਨਵਾਦ ਜੀ।